ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਤੇ ਤੁਹਾਡਾ ਬਹੁਤ ਸਾਰਾ ਸਵਾਗਤ ਹੈ ਜੀ। ਤੇ ਤੁਸੀਂ ਸਾਨੂੰ ਦੇਖ ਰਹੇ ਹੋ ਪਟਿਆਲਾ ਸ਼ਹਿਰ ਤੋਂ। ਤੇ ਅੱਜ ਅਸੀਂ ਫੇਰ ਤੋਂ ਤੁਹਾਡੇ ਵਾਸਤੇ ਤੁਹਾਡੀ ਸਭ ਦੀ ਪਸੰਦੀਦਾ ਵੀਡੀਓ ਲੈ ਕੇ ਆਏ ਹਾਂ, ਟਿਸਟਾ ਦੀ ਦਾ ਪਸ਼ਮੀਨਾ। ਠੀਕ ਹੈ, ਇੰਨਾ ਪਿਆਰ ਦਿੱਤਾ ਤੁਸੀਂ, ਅਸੀਂ ਜਦੋਂ ਵੀ ਇਹ ਵੀਡੀਓ ਦਿੱਤੀ ਹੈ, ਮਤਲਬ ਸਾਡੇ ਕੋਲ ਨਾ ਮੈਸੇਜ ਪੂਰੇ ਨਹੀਂ ਆ ਰਹੇ ਸੀਗੇ, ਕੁਝ ਸਾਨੂੰ ਰਿਪੀਟ ਮਿਲ ਗਏ ਤੇ ਕੁਝ ਨਵੇਂ ਐਡ ਆਨ ਹੋ ਗਏ। ਤੁਹਾਨੂੰ ਅੱਜ ਦਿਖਾਉਣੇ ਹੈ ਛੱਤੀ ਨੱਬੇ ਵਾਲਾ ਪਸ਼ਮੀਨਾ, ਠੀਕ ਹੈ, ਵਿਦ ਸ਼ਾਲ। ਜਿਹਦੇ ਕੋਲੇ ਗਿਆ ਉਹਨਾਂ ਦੇ ਵੀ ਦੁਬਾਰਾ ਦੁਬਾਰਾ ਮੈਸੇਜ ਆਈ ਜਾਂਦੇ ਵੀ ਇਹ ਸੂਟ ਦੁਬਾਰਾ ਕਦੋਂ ਆਉਣਗੇ। ਤੇ ਲਓ ਜੀ, ਅੱਜ ਅਸੀਂ ਪੂਰੀ ਕੋਸ਼ਿਸ਼ ਸਾਡੀ ਹੁੰਦੀ ਹੈ ਕਿ ਜਿੰਨੀ ਜਲਦੀ ਹੋ ਸਕੇ ਹੈ ਨਾ, ਉਨੀ ਜਲਦੀ ਲਿਆਈਏ, ਪਰ ਕੁਝ ਫਰਮਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਤੁਹਾਨੂੰ ਜ਼ਿਆਦਾ ਮਟੀਰੀਅਲ ਮਿਲਦਾ ਹੀ ਨਹੀਂਗਾ। ਤੇ ਲਓ ਜੀ, ਕਰਦੇ ਹਾਂ ਸ਼ੁਰੂ ਪਹਿਲੇ ਸੂਟ ਤੋਂ। ਲਓ ਜੀ,
ਇਹ ਹਰ ਵਾਰੀ ਡਿਜ਼ਾਈਨ ਆ ਰਿਹਾ।
ਹਾਂ, ਇਹ ਡਿਜ਼ਾਈਨ ਹਰ ਵਾਰੀ ਆ ਰਿਹਾ ਤੇ ਹਰ ਵਾਰੀ ਹਿੱਟ ਹੋ ਰਿਹਾ ਹੈ। ਲਓ ਜੀ, ਇਸ ਤਰ੍ਹਾਂ ਇਹਦੇ ਬਾਟਮ ਦੇ ਉੱਤੇ ਤੁਹਾਨੂੰ ਮਿਲੂਗਾ, ਇਹ ਪਿਓਰ ਪਸ਼ਮੀਨਾ ਹੁੰਦਾ ਹੈ, ਬਹੁਤ ਪਿਆਰਾ। ਠੀਕ ਹੈ, ਇਹ ਤੁਹਾਨੂੰ ਮਿਲ ਰਿਹਾ ਸ਼ਰਟ। ਦੇਖੋ, ਟਿਸਟਾ ਬ੍ਰਾਂਡ ਨਾਮੀ ਬ੍ਰਾਂਡ ਹੈ, ਟਰਸਟਡ ਬ੍ਰਾਂਡ ਹੈ, ਠੀਕ ਹੈ, ਤੇ ਸਭ ਦਾ ਫੇਵਰੇਟ, ਮੇਰਾ ਪਰਸਨਲੀ ਵੀ ਬਹੁਤ ਫੇਵਰੇਟ ਬ੍ਰਾਂਡ ਹੈ ਇਹ। ਲਓ ਦੇਖੋ ਜੀ, ਤੁਹਾਨੂੰ ਦੇਖੋ ਵੀ ਇਹਨਾਂ ਦੀ ਚੀਜ਼ਾਂ ਲਾਈਟ ਸਲਵਾਰ ਦੇ ਨਾਲ ਹਾਈਲਾਈਟ, ਮਤਲਬ highlight in the sense colour wise shirt, ਠੀਕ ਹੈ। ਤੇ ਆਹ ਤੁਹਾਨੂੰ ਮਿਲੂ ਇਹਦੇ ਨਾਲ ਬਿਲਕੁਲ ਪਤਲਾ ਪਿਓਰ ਪਸ਼ਮੀਨੇ ਦਾ ਸ਼ਾਲ, ਜਿਹੜਾ ਦੇਖਣ ਨੂੰ ਬਿਲਕੁਲ ਐਂ ਲੱਗ ਰਿਹਾ ਜਿਵੇਂ ਦੁਪੱਟਾ ਹੋਵੇ, ਠੀਕ ਹੈ। ਤੇ ਟਿਸਟਾ ਵਾਲਿਆਂ ਦੀ ਵੀ ਮੈਂ ਤੁਹਾਨੂੰ ਦੱਸਦਾ ਵੀ ਕੋਈ ਲੇਡੀ ਕੋਈ ਲੇਸ ਉਹ ਨਹੀਂ ਹੁੰਦੀ, ਉਹ ਤੁਸੀਂ ਆਪਣੀ ਮਰਜ਼ੀ ਨਾਲ ਕਰਾਉਣੀ ਹੈ। ਜੇ ਕਿਸੇ ਭੈਣ ਦਾ ਜਿਵੇਂ ਬਾਹਰ ਜਾਣੇ ਹੈ, ਆਲ ਓਵਰ ਵਰਲਡ ਸਾਡੀ ਸ਼ਿਪਿੰਗ ਹੈ, ਠੀਕ ਹੈ ਜੀ। ਤੇ ਜੇ ਕੋਈ ਭੈਣ ਬਾਹਰੋਂ ਕਰਾਊਗੀ ਤਾਂ ਪਲੀਜ਼ ਇਹ ਨੋਟ ਕਰ ਲੈਣਾ ਕਿ ਇਹ ਚੀਜ਼ਾਂ ਜੇ ਤੁਸੀਂ ਕੁਝ ਵੀ ਕੋਈ ਲੇਸ ਕੁਝ ਹੋਰ ਕਰਾਉਣਾ ਹੈ ਤਾਂ ਉਹ ਸਾਨੂੰ ਦੱਸ ਦੇਣਾ, ਠੀਕ ਹੈ ਜੀ। ਤੇ ਆ ਲਓ, ਆਹ ਤੁਹਾਨੂੰ ਮਿਲੂਗਾ ਖੁੱਲਾ ਡੁੱਲਾ ਪਿਓਰ ਪਸ਼ਮੀਨੇ ਦਾ ਬਹੁਤ ਹੀ ਸਰਦਾਰੀ ਜਿਹਾ ਸ਼ਾਲ, ਤੇ ਪ੍ਰਾਈਸ ਮਿਲੂਗਾ ਛੱਤੀ ਨੱਬੇ। ਪੂਰੀ ਵੀਡੀਓ ਦਾ ਇੱਕੋ ਹੀ ਰੇਟ ਰਹੂਗਾ, ਛੱਤੀ ਨੱਬੇ, ਠੀਕ ਹੈ। ਨੈਕਸਟ ਲਓ ਜੀ, ਅਗਲਾ ਸੂਟ ਦੇਖੋ। ਆ ਲਓ, ਪਹਿਲਾਂ ਵੀ ਆਇਆ ਸੀ ਇਹ ਵਾਲਾ ਕਲਰ ਐਂਡ ਡਿਜ਼ਾਈਨ, ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਹੀ ਪਿਆਰਾ, ਠੀਕ ਹੈ। ਉਹਦੀ ਜਿਵੇਂ ਬਾਟਮ ਫਿੱਕਾ ਸੀ, ਇਹਦਾ ਬਾਟਮ ਵੀ ਤੁਹਾਨੂੰ ਡਾਰਕ ਸ਼ੇਡ 'ਚ ਮਿਲ ਰਿਹਾ ਹੈ। ਆ ਲਓ ਦੇਖੋ, ਬਹੁਤ ਹੀ ਖੂਬਸੂਰਤ ਸੂਟ ਬਣਨਾ ਹੈ ਤੁਹਾਡਾ, ਬਹੁਤ ਪਿਆਰਾ, ਠੀਕ ਹੈ ਜੀ। ਤੇ ਫੈਬਰਿਕ ਦੀ ਤਾਂ ਚਿੰਤਾ ਕਰਨੀ ਨਹੀਂ ਤੁਸੀਂ, ਉਹ ਤਾਂ ਬੇਫਿਕਰ ਰਹਿਣਾ ਤੁਸੀਂ। ਆ ਲਓ, ਜਿਹੜੀਆਂ ਭੈਣਾਂ ਟਿਸਟਾ ਪਾਉਣ ਲੱਗ ਜਾਂਦੀਆਂ ਨਾ ਇੱਕ ਵਾਰੀ, ਫਿਰ ਉਹ ਹੋਰ ਬ੍ਰਾਂਡ ਤੇ ਹੱਥ ਨਹੀਂ ਧਰਦੀਆਂ ਛੇਤੀ ਕਿਤੇ। ਲਓ, ਬਹੁਤ ਹੀ ਫਾਈਨ ਸਰਦਾਰੀ ਝਲਕਦੀ ਹੁੰਦੀ ਹੈ ਇਹਨਾਂ ਸੂਟਾਂ ਦੇ ਵਿੱਚੋਂ। ਇਹ ਉਹੀ ਭੈਣਾਂ ਪਾਉਂਦੀਆਂ ਨੇ ਆਮ ਤੌਰ ਤੇ ਇਹੋ ਜਿਹੇ ਸੂਟ, ਜਿਹੜੀਆਂ ਕਹਿੰਦੀਆਂ ਕਿ ਹੋਵੇ ਤਾਂ ਪ੍ਰਿੰਟਡ ਹੀ, ਪਰ ਹੋਵੇ ਪੂਰਾ ਸਰਦਾਰੀ, ਮਤਲਬ ਦੂਰੋਂ ਹੀ ਪਤਾ ਲੱਗੇ ਵੀ ਹਾਂ ਸੂਟ ਪਾਇਆ ਹੋਇਆ ਹੈ। ਤੇ ਇਹ ਉਹ ਚੀਜ਼ਾਂ ਨੇ, ਤੁਸੀਂ ਆਪਣੇ ਕੋਲੋਂ ਬਾਟਮ ਤੇ ਐਡ ਆਨ ਕਰਨਾ ਹੈ, ਕੁਝ ਹੋਰ ਕਰਨਾ ਹੈ, ਉਹ ਤੁਸੀਂ ਕਰ ਸਕਦੇ ਹੋ। ਬਟ ਮੈਨੂੰ ਐਂ ਲੱਗਦਾ ਹੈ ਕਿ ਜਿੰਨੀ ਇਹਨਾਂ ਦੀ ਬਿਊਟੀਫੁਲ ਜਿਹੀ ਲੁੱਕ ਇਦਾਂ ਪਲੇਨ 'ਚ ਹੀ ਆ ਜਾਂਦੀ ਹੈ ਨਾ, ਸਿੰਪਲ 'ਚ। ਲਓ ਕਲਰ ਦੇਖ ਲਓ, ਠੀਕ ਹੈ ਜੀ, ਬਹੁਤ ਪਿਆਰਾ। ਇਹ ਹੈਗਾ ਜੀ ਤੁਹਾਡਾ ਗੋਲਡਨ ਜਿਹਾ ਕਲਰ, ਤੇ ਇਹ ਆਊ ਇਹਦੇ ਨਾਲ ਸ਼ਾਲ।
ਲਓ, ਬਾਰਡਰ ਹੋਣਗੇ ਇਸ ਤਰ੍ਹਾਂ ਸ਼ਾਲ ਦੇ ਉੱਤੇ, ਵਿੱਚ ਬੂਟੀ ਹੋਊਗੀ। ਛੱਤੀ ਨੱਬੇ ਚ ਸੂਟ ਤੁਹਾਡੇ ਘਰ ਆ ਜਾਊਗਾ। ਨੈਕਸਟ, ਇਹ ਕਲਰ ਪਹਿਲਾਂ ਨਹੀਂ ਸੀਗਾ। ਸਾਨੂੰ ਨਾ ਜਦੋਂ ਤੁਹਾਡੇ ਮੈਸੇਜ ਤਾਂ ਬਹੁਤ ਆਉਂਦੇ ਰਹਿੰਦੇ ਨੇ, ਪਰ ਸਾਨੂੰ ਜਦੋਂ ਅਸੀਂ ਰੀਸਟਾਕ ਇਹਨਾਂ ਫਰਮਾਂ ਦਾ ਕਰਾਉਂਦੇ ਆ ਤਾਂ ਫਿਰ ਸਾਨੂੰ ਥੋੜਾ ਐ ਹੁੰਦਾ ਵੀ ਐ ਨਾ ਹੋਵੇ ਵੀ ਕਲਰ ਥੋੜੇ ਬਹੁਤੇ ਚੇਂਜ ਹੋ ਕੇ ਆ ਜਾਣ, ਤਾਂ ਫਿਰ ਅਸੀਂ ਇਸ ਕਰਕੇ ਜਦੋਂ ਆ ਜਾਂਦੇ ਨੇ ਉਦੋਂ ਅਸੀਂ ਤੁਹਾਨੂੰ ਦੁਬਾਰਾ ਹੀ ਦਿਖਾ ਦਿੰਦੇ ਹਾਂ ਵੀਡੀਓ 'ਚ। ਲਓ ਜੀ, ਬਹੁਤ ਹੀ ਪਿਆਰਾ ਸੂਟ, ਬਹੁਤ ਹੀ ਪਿਆਰਾ। ਲਓ, ਕਿਉਂਕਿ ਇਹ ਵੱਡਾ ਫੁੱਲ ਬਹੁਤ ਸੋਹਣੀ ਲੁੱਕ ਦੇ ਰਿਹਾ ਮਸਟਰਡ ਕਲਰ ਨੂੰ, ਤੇ ਨਾਲ ਇਹ ਤੁਹਾਨੂੰ ਮਿਲੂ ਇਹਦੇ ਫੁੱਲ ਪਿਓਰ ਦਾ ਦੁਪੱਟਾ, ਸੌਰੀ ਸ਼ਾਲ। ਲਓ ਦੇਖੋ ਲੁੱਕ ਦੇਖੋ ਸੂਟ ਦੀ, ਆਪਣੇ ਆਪ ਬੋਲਦੇ ਆ ਸੂਟ ਇਹ ਸਰਦਾਰੀ ਪੂਰੇ ਤੇ ਲਾਈਟ weight fabric, pure pashmina, ਸਿਰਫ ਨਾ ਇਹਨਾਂ ਤੇ ਕੋਈ ਲੂਈ ਆਉਂਦੀ ਹੈ ਨਾ ਕੁਝ ਆਉਂਦਾ ਹੈ, ਬਹੁਤ ਸੋਹਣੀਆਂ ਚੀਜ਼ਾਂ ਹੁੰਦੀਆਂ ਨੇ। ਠੀਕ ਹੈ, ਅਗਲਾ ਦੇਖੋ ਜੀ ਤੁਸੀਂ, ਇਹ ਆ ਗਈ ਬਾਟਮ ਤੇ ਇਹਦੇ ਉੱਤੇ ਇਹ ਆ ਗਿਆ ਸ਼ਰਟ। ਆ ਲਓ ਦੇਖੋ ਕਿੰਨਾ ਪਿਆਰੀ ਪ੍ਰਿੰਟਿੰਗ ਹੈ, ਕਲਰਫੁਲ ਜੀ ਲੁੱਕ, ਲਾਈਟ ਸ਼ੇਡ ਦੇ ਬਾਟਮ ਨਾਲ ਬਹੁਤ ਹੀ ਸੋਹਣਾ ਲੱਗ ਰਿਹਾ ਸੂਟ। ਤੇ ਨਾਲ ਇਹ ਮਿਲੂ ਤੁਹਾਨੂੰ ਸ਼ਾਲ। ਮੈਂ ਅੱਧਾ ਖੋਲੂੰਗੀ ਹੁਣ ਕਿਉਂਕਿ ਦੂਜੀ ਸਾਈਡ ਵੀ ਸੇਮ ਹੀ ਬਾਰਡਰ ਹੋਊਗਾ, ਵਿੱਚ ਬੂਟੀ ਤੇ ਇਦਾਂ ਕਾਰਨਰਸ ਦੇ ਉੱਤੇ, ਲੜਾਂ ਦੇ ਉੱਤੇ ਇਦਾਂ ਪ੍ਰਿੰਟ, ਬਹੁਤ ਸੋਹਣਾ। ਨੈਕਸਟ ਅੰਬੀ ਪ੍ਰਿੰਟ, ਯੈਲੋ ਮਸਟਰਡ ਕਲਰ, ਤੇ ਇਹ ਆ ਗਿਆ ਜੀ ਤੁਹਾਡਾ। ਇਹ ਸ਼ਾਇਦ ਪਹਿਲਾਂ ਆਇਆ ਕਿ ਨਹੀਂ? ਨਹੀਂ ਆਇਆ, ਇਹ ਨਵਾਂ ਪ੍ਰਿੰਟ ਹੈ, ਕਲਰ ਹੈ, ਪ੍ਰਿੰਟ ਕਲਰ ਇਹ ਪਹਿਲਾਂ ਨਹੀਂ ਆਇਆ। ਲਓ ਜੀ ਦੇਖੋ, ਬਹੁਤ ਹੀ ਬਹੁਤ ਹੀ ਸੋਹਣੇ ਲੱਗ ਰਹੀ ਹੈ। ਪਹਿਲਾਂ ਪਿਛਲੀ ਵਾਰੀ ਜਦੋਂ ਅਸੀਂ ਵੀਡੀਓ ਦਿੱਤੀ ਸੀ ਉਹ 'ਚ ਲਾਈਟ ਕਲਰ ਜ਼ਿਆਦਾ ਸੀ, ਇਸ ਵਾਰੀ ਕੁਝ ਕਲਰਫੁਲ ਵੀ ਆਏ ਨੇ। ਆ ਲਓ, ਫੋਰ ਸਾਈਡ ਇਹਦੇ ਇਸ ਤਰ੍ਹਾਂ ਤੁਹਾਨੂੰ ਪ੍ਰਿੰਟਡ ਬਾਰਡਰ, ਫੋਰ ਸਾਈਡ ਸਾਰੇ ਸ਼ਾਲਾਂ ਨਾਲ ਹੋਣਗੇ। ਠੀਕ ਹੈ, ਲਓ ਜੀ, ਤੇ ਸਭ ਦਾ ਰੇਟ ਸੇਮ ਹੋਊਗਾ। ਆ ਲਓ, ਅਗਲਾ ਆ ਗਿਆ ਇਹ ਵਾਲਾ, ਇਹ ਪਹਿਲਾਂ ਵੀ ਦਿੱਤਾ ਸੀ।
ਹਾਂਜੀ।
ਲਓ ਲਓ ਜੀ, ਬਹੁਤ ਹੀ ਪਿਆਰਾ ਜਿਹਾ ਇਹਦਾ ਡੀਸੈਂਟ ਜਿਹਾ ਪ੍ਰਿੰਟ, ਆ ਇਹਦਾ ਆ ਗਿਆ ਬਾਟਮ ਤੇ ਸ਼ਾਲ ਦੇ ਵਿੱਚ। ਇਹਨਾਂ ਜਿਹੜੀਆਂ ਸਰਦਾਰੀ ਜੀਆਂ ਤੇ ਡੀਸੈਂਟ ਜਿਹੀਆਂ ਚੀਜ਼ਾਂ ਹੁੰਦੀਆਂ, ਇਹ ਕਈ ਵਾਰੀ ਸਾਡੀ ਕੁੜਮਾਚਾਰੀ ਨਿਭਾਉਣ ਲਈ ਵੀ ਬਹੁਤ ਸੋਹਣੀਆਂ ਹੁੰਦੀਆਂ, ਕਿਉਂਕਿ ਇਹਦੇ ਵਿੱਚ ਕਿਸੇ ਨੂੰ ਵੀ ਤੁਸੀਂ ਹਾਂ ਮੰਨ ਸਕਦੇ ਹੋ, ਇਹੋ ਜਿਹੀਆਂ ਚੀਜ਼ਾਂ ਨੇ ਇਹ। ਠੀਕ ਹੈ, ਲਓ ਇਹ ਆ ਗਿਆ ਜੀ ਕਰੀਮ ਜਿਹਾ ਬਾਟਮ ਤੇ ਉਹਦੇ ਨਾਲ ਕਲਰਫੁਲ ਜਿਹਾ ਸ਼ਰਟ। ਇਹ ਵੀ ਪਹਿਲੀ ਵਾਰ ਆਇਆ, ਪਹਿਲਾਂ ਨਹੀਂ ਆਇਆ ਇਹ ਪ੍ਰਿੰਟ।
ਹਾਂਜੀ।
ਲਓ ਜੀ, ਵੱਡੇ ਫੁੱਲ ਦੇ ਵਿੱਚ ਪ੍ਰਿੰਟ ਬਹੁਤ ਹੀ ਸੋਹਣਾ ਲੱਗ ਰਿਹਾ ਤੇ ਇਹਦਾ ਬੇਸ ਕਲਰ ਜਿਹੜਾ ਵਿੱਚ ਨਾ ਹਲਕਾ ਪਿਸਤਾ ਦਿਖ ਰਿਹਾ ਤੇ ਇਹਦੀ ਜਿਹੜੀ ਮੈਚਿੰਗ ਕਰਾਈ ਹੈ ਉਹ ਫੁੱਲਾਂ ਦੇ ਨਾਲ ਕਰੀਮ ਨਾਲ ਕਰਾਈ ਹੈ। ਤੇ ਇਹਦਾ ਕਰੀਮ ਜਾਈ ਦੁਪੱਟਾ ਸ਼ਾਲ ਵੀ ਇਹਦਾ ਕਰੀਮ ਕਲਰ ਦਾ ਹੈ, ਬਾਟਮ ਦੇ ਨਾਲ ਦਾ ਹੈ।
ਦੁਪੱਟਾ ਹੀ ਕਰੀਮ ਬਾਟਮ ਦੇ ਨਾਲ।
ਠੀਕ ਹੈ ਜੀ, ਆ ਇਹਦਾ ਲਓ ਜੀ, ਠੀਕ ਹੈ। ਪ੍ਰਾਈਸ ਹੈ ਛੱਤੀ ਨੱਬੇ। ਨੈਕਸਟ, ਇਸ ਵਾਰੀ ਪਹਿਲਾਂ ਨਾਲੋਂ ਥੋੜਾ ਜਿਹਾ ਹੋਰ ਪਲੱਸ ਕੀਤਾ ਅਸੀਂ, ਮਤਲਬ ਆਰਡਰ ਕਿਸੇ 'ਚ ਦੋ ਹੈ, ਕਿਸੇ 'ਚ ਤਿੰਨ ਹੈ, ਕੋਈ ਵਿੱਚ ਸਿੰਗਲ ਵੀ ਹੈ, ਤੁਸੀਂ ਆਪਣਾ ਫਾਈਨਲ ਕਰ ਲੈਣੇ। ਲਓ ਜੀ, ਦੇਖੋ ਲਾਈਟ ਸ਼ੇਡ ਨੂੰ ਕੰਬਾਈਨ ਕੀਤਾ ਕਲਰਫੁਲ ਸ਼ਰਟ ਦੇ ਨਾਲ ਤੇ ਥੋੜਾ ਜਿਹਾ ਵੱਡਾ ਫੁੱਲ ਦਿੱਤਾ, ਬਟ ਫੁੱਲ the colour ਜਿਹੜਾ ਵੱਡਾ ਫੁੱਲ ਹੈ ਉਹਦਾ ਕਲਰ ਥੋੜਾ ਜਿਹਾ ਹਲਕਾ ਰੱਖਿਆ ਹੈ। ਲਓ, ਆਹ ਤੁਹਾਨੂੰ ਮਿਲੂ ਇਹਦੇ ਨਾਲ ਸ਼ਾਲ। ਆ ਲਓ ਜੀ, ਠੀਕ ਹੈ, ਨੈਗੇਟਿਵ ਪ੍ਰਿੰਟਿੰਗ ਹੈਗੀ ਹੈ ਵਿੱਚ। ਪ੍ਰਾਈਸ ਹੈ ਛੱਤੀ ਨੱਬੇ। ਖੁੱਲੇ ਖੁੱਲੇ ਸ਼ਾਲ ਢਾਈ ਢਾਈ ਦਾ ਹੀ ਹੁੰਦਾ, ਉਹ ਇਹਨਾਂ ਦਾ ਆਉਂਦਾ ਹੀ ਢਾਈ ਢਾਈ ਦੇ, ਪੰਜ ਮੀਟਰ ਫੈਬਰਿਕ ਨਹੀਂ, ਸੱਤ ਪੰਜਾਹ
ਢਾਈ ਦੁਪੱਟਾ ਹੋ ਗਿਆ ਨਾ।
ਛੇ ਪੰਜਾਹ ਹੋਣਾ ਸੀ,
ਹਾਂ, ਓਕੇ,
ਕਰ ਲਾ ਹੁਣ। ਹੂੰ ਬਾਟਮ ਅਗਲਾ ਡਿਜ਼ਾਈਨ ਆ ਗਿਆ ਤੇ ਇਹ ਆ ਗਿਆ ਤੁਹਾਡਾ ਕਲਰਫੁਲ ਜਿਹਾ ਸ਼ਰਟ। ਇਹ ਸ਼ਾਇਦ ਅਸੀਂ ਰਿਪੀਟ ਮੰਗਾ ਲਿਆ ਆਪਾਂ, ਹਨਾ, ਪਹਿਲਾਂ ਆਇਆ ਸੀ ਕਿ ਨਹੀਂ, ਯਾਦ ਨਹੀਂ ਰਹਿੰਦੀ।
ਤੇਰੀ ਬਾਤ ਆ ਗਈ।
ਲਓ ਜੀ, ਇਹ ਆ ਗਿਆ ਜੀ ਤੁਹਾਡਾ ਅਗਲਾ ਪ੍ਰਿੰਟ। ਬਹੁਤ ਪਿਆਰਾ ਸੂਟ ਹੈ, ਬਹੁਤ ਹੀ ਪਿਆਰਾ, ਮਤਲਬ ਸੋਚਣ ਦਾ ਤਾਂ ਕੋਈ ਮਸਲਾ ਹੈ ਹੀ ਨਹੀਂਗਾ ਜੇ ਤੁਸੀਂ ਇੰਨੇ ਪੈਸੇ ਲਾਉਣੇ ਆ। ਆ ਲਓ, ਆਹ ਤੁਹਾਨੂੰ ਮਿਲੂ ਸ਼ਾਲ। ਠੀਕ ਹੈ ਜੀ। ਲਓ ਜੀ, ਅਗਲਾ ਜੀ, ਇਹ ਆ ਗਿਆ ਤੁਹਾਡਾ ਬਾਟਮ ਤੇ ਇਹ ਆ ਗਿਆ ਤੁਹਾਡਾ ਸ਼ਰਟ। ਠੀਕ ਹੈ ਜੀ, ਕਲਰ ਬਹੁਤ ਪਿਆਰਾ ਤੇ ਓਨਾ ਹੀ ਪਿਆਰਾ ਜਿਹਾ ਇਹਦਾ ਪ੍ਰਿੰਟ ਤੇ ਨਾਲ ਤੁਹਾਨੂੰ ਇਹ ਮਿਲੂਗਾ ਫੋਰ ਸਾਈਡ ਬਾਰਡਰ ਵਾਲਾ ਬਰੀਕ ਸ਼ਾਲ ਦੁਪੱਟਾ। ਠੀਕ ਹੈ, ਬਿਲਕੁਲ ਬਰੀਕ ਫੈਬਰਿਕ। ਹਲੋ, ਅੱਗੇ ਆ ਗਿਆ ਜੀ ਬਲੈਕ। ਇਹਦੇ ਵਿੱਚ ਆਪਣੇ ਕੋਲੇ ਦੋ ਸੂਟ ਹੈ ਜਿਹੜਾ ਹੁਣ ਤੁਹਾਨੂੰ ਦਿਖਾਉਣ ਲੱਗੀ ਹੈ। ਆ ਲਓ, ਕਰੋ ਜੀ ਨੋਟ। ਇੰਨੇ ਡਾਰਕ ਸ਼ੇਡ ਬਹੁਤ ਔਖੇ ਮਿਲਦੇ ਇਹਨਾਂ ਦੇ, ਇਹਨਾਂ ਦੇ ਸਿੰਪਲ ਜਿਹੇ ਕਲਰ ਹੁੰਦੇ ਨੇ। ਠੀਕ ਹੈ, ਜਿੰਨੀਆਂ ਫਰਮਾਂ ਵੱਡੀਆਂ ਹੁੰਦੀਆਂ ਉਸ ਹਿਸਾਬ ਦੇ ਉਹਨਾਂ ਦੇ ਕਲਰ ਭੜਕੀਲੇ ਘੱਟ ਹੁੰਦੇ ਨੇ, ਪਤਾ ਨਹੀਂ ਕੀ ਚੱਕਰ ਹੈ ਇਹ। ਤੇ ਲਓ ਜੀ, ਰਾਮਟੈਕਸ ਵੀ ਬਹੁਤ ਘੱਟ ਭੜਕੀਲੇ ਰੰਗ ਦਿੰਦਾ ਹੈ। ਲਓ ਜੀ, ਆਹ ਤੁਹਾਨੂੰ ਮਿਲੂ ਸ਼ਾਲ, ਬਹੁਤ ਪਿਆਰਾ ਲੱਗਣਾ ਸੂਟ ਬਣ ਕੇ, ਬਹੁਤ ਹੀ ਖੂਬਸੂਰਤ।
ਆ ਲਓ ਜੀ ਅਗਲਾ। ਓ ਮਾਈ ਗॉड, ਕਲਰ ਕਿੰਨਾ ਪਿਆਰਾ, ਬਾਟਮ ਦਾ ਕਲਰ ਬਹੁਤ ਹੀ ਸੋਹਣਾ ਤੇ ਉਹਦੇ ਨਾਲ ਲਓ, ਕੋਈ ਵੀ ਏਜ ਹੈ ਤੁਹਾਡੀ, ਫੁੱਲਾਂ ਵਾਲਾ ਸੂਟ ਪਾਉਣਾ ਹੈ, ਠੀਕ ਹੈ, ਕਿਉਂਕਿ ਤਿੱਖਾਪਣ ਹੈ ਹੀ ਨਹੀਂ ਸੂਟ 'ਚ, ਬਹੁਤ ਹੀ ਸਟਲ ਜਿਹਾ ਸੂਟ ਹੈ। ਇਹ ਤੁਹਾਨੂੰ ਮਿਲੂ ਦੁਪੱਟਾ, ਸ਼ਾਲ। ਲਓ ਜੀ ਇਦਾਂ, ਠੀਕ ਹੈ, ਇਹ ਆ ਗਿਆ ਕਾਰਨਰ ਆ ਗਿਆ ਤੇ ਇਹ ਆ ਗਿਆ ਤੁਹਾਡਾ ਸੈਂਟਰ 'ਚ ਤੇ ਫਿਰ ਫਿਰ ਕਾਰਨਰ ਆ ਗਿਆ। ਕਲਰ ਬਹੁਤ ਸੋਹਣਾ ਹੈ, ਫੈਬਰਿਕ ਤਾਂ ਸੋਹਣਾ ਹੈ ਹੀ ਹੈ। ਇੱਕ ਇਹਦੇ 'ਚ ਇਹ ਕਲਰ ਮਿਲੂਗਾ ਤੁਹਾਨੂੰ ਗੋਲਡਨ ਮਸਟਰਡ ਕਲਰ 'ਚ ਨਿੱਕੀ ਨਿੱਕੀ ਪ੍ਰਿੰਟਿੰਗ ਹੈਗੀ ਹੈ, ਪਲੱਸ ਨਾਲ ਤੁਹਾਡੇ ਕੋਲ ਆ ਗਿਆ ਇਹ ਚੀਜ਼, ਠੀਕ ਹੈ। ਕਰੋ ਜੀ ਨੋਟ, ਸੋਚਣ ਦਾ ਕੋਈ ਮਸਲਾ ਹੀ ਨਹੀਂਗਾ ਜੇ ਤੁਸੀਂ ਇੰਨੇ ਕੁ ਪੈਸੇ ਲਾ ਕੇ ਚਾਹੁੰਦੇ ਹੋ ਕਿ ਮੈਂ ਸੂਟ ਤਾਂ ਪ੍ਰਿੰਟਡ ਹੀ ਪਾਵਾਂ, ਪਰ ਪਾਵਾਂ ਪੂਰਾ ਗੱਡ, ਜਿਹੜਾ ਮੋਵਿਸ਼ ਜਿਹਾ ਹੁੰਦਾ ਸਿਆਣੇ ਵਾਲਾ ਹਨਾ, ਉਸ ਟਾਈਪ ਦਾ ਕਲਰ ਹੈ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ, ਬਿਊਟੀਫੁਲ। ਜਿਹੜਾ ਇਸ ਤਰ੍ਹਾਂ ਦਾ ਹੁੰਦਾ ਨਾ, ਉਹ ਜ਼ਿਆਦਾ ਏਜ ਗਰੁੱਪ ਕਵਰ ਕਰਦਾ ਹੈ, ਨਾ ਨਾ ਤਾਂ ਤਿੱਖਾਪਣ ਹੈ ਤੇ ਨਾ ਹੀ ਬਾਹਲਾ ਡੱਲ ਹੈ ਸੂਟ। ਤੇ ਆਹ ਲਓ, ਗਹਿਣਿਆਂ ਵਰਗੇ ਸੂਟ ਨੇ ਇਹ, ਇੰਨੇ ਸੋਹਣੇ। ਹਲੋ, ਇਹ ਆਊਗਾ ਜੀ ਤੁਹਾਡਾ ਸ਼ਾਲ, ਇਦਾਂ ਕਾਰਨਰ ਬਣਿਆ ਹੋਊਗਾ, ਵਿੱਚ ਹੋਣਗੀਆਂ ਬੂਟੀਆਂ ਤੇ ਫਿਰ ਇਹ ਆ ਗਿਆ, ਖੁੱਲਾ ਹੋਊਗਾ ਪ੍ਰੋਪਰ। ਢਾਈ ਢਾਈ ਮੀਟਰ ਦੇ ਹੁੰਦੇ ਨੇ ਇਹਨਾਂ ਦੇ ਕੱਟ ਸ਼ਾਲਾਂ ਦੇ, ਢਾਈ ਸਵਾ ਦੋ, ਮਤਲਬ ਪੂਰਾ ਵੱਡਾ, ਠੀਕ ਹੈ। ਲਓ ਜੀ ਕਲਰ ਨੋਟ ਕਰ ਲਓ, ਆਹ ਲੁੱਕ ਆ ਰਹੀ ਹੈ। ਕਲਰ ਕਿਹੜਾ ਹੈ ਤੁਸੀਂ ਆਪੇ ਦੇਖ ਲਓ, ਸਹੀ ਆ ਗਿਆ।
ਹੂੰ
ਹੂੰ, ਤੁਹਾਡੇ ਕੋਲ ਸਹੀ ਆਇਆ, ਸੇਮ ਦਾ ਹੀ ਹੈ ਜਿਹੜਾ ਪਹਿਲਾਂ ਖੋਲਿਆ ਉਸੇ ਪ੍ਰਿੰਟ ਦੇ ਵਿੱਚ। ਇੱਕ ਕਲਰ ਇਹ ਆਊਗਾ, ਲਓ ਜੀ, ਠੀਕ ਹੈ, ਡਸਟੀ ਸਕਾਈ ਬਲੂ ਟਾਈਪ ਜਾਂ ਗ੍ਰੇਇਸ਼ ਸਕਾਈ ਬਲੂ ਜਿਹਾ ਹੁੰਦਾ ਜਿਹੜਾ ਹਨਾ, ਹਾਂ ਖੂਬਸੂਰਤ ਸੂਟ ਹੈ।
ਗ੍ਰੇਇਸ਼ ਸਕਾਈ ਬਲੂ ਹੁੰਦਾ, ਹਾਂ, ਡਿਫਰੈਂਟ ਜਿਹਾ ਹੀ ਹੈ, ਸੇਮ ਆਇਆ ਫਿਰ।
ਲਓ ਜੀ ਅਗਲਾ ਇਹ ਆ ਗਿਆ, ਇੰਗਲਿਸ਼ ਹੈਗਾ ਕਲਰ, ਇੰਗਲਿਸ਼ ਟਾਈਪ ਜਿਹਾ, ਥੋੜਾ ਜਿਹਾ ਫਰੋਜੀ ਟੱਚ ਵੀ ਹੈ ਵਿੱਚ, ਬਹੁਤ ਸੋਹਣਾ। ਪਿਛਲੀ ਵੀਡੀਓ 'ਚ ਵੀ ਇਹ ਸੁਪਰ ਹਿੱਟ ਰਿਹਾ ਸੀ, ਬਹੁਤ ਹੀ ਪਸੰਦ ਕੀਤਾ ਗਿਆ ਸੂਟ ਹੈ ਇਹ। ਲਓ ਦੇਖੋ, ਬਹੁਤ ਪਿਆਰਾ। ਇਹ ਉਹ ਕਲਰ ਹੁੰਦੇ ਨੇ ਜਿਹੜੇ ਹਰ ਫੰਕਸ਼ਨ ਤੇ ਪੈ ਸਕਦੇ ਆ, ਖੁਸ਼ੀ ਸ਼ਾਦੀ ਹਰ ਜਗ੍ਹਾ, ਕਿਉਂਕਿ ਨਾ ਤਾਂ ਇਹ ਭੜਕੀਲੇ ਹੁੰਦੇ ਨੇ ਤੇ ਨਾ ਇਹ ਡੱਲ ਹੁੰਦੇ ਨੇ। ਲਓ ਬਹੁਤ ਸੋਹਣੀ ਜੀ, ਆ ਤੁਹਾਨੂੰ ਹਾਫ ਦੇ ਵਿੱਚ ਇਦਾਂ ਐ ਮਿਲ ਰਿਹਾ ਹੈ ਪ੍ਰਿੰਟ, ਨਾਲ ਨੈਗੇਟਿਵ ਪ੍ਰਿੰਟਿੰਗ ਮਿਲ ਰਹੀ ਹੈ, ਠੀਕ ਹੈ। ਜਿੱਥੋਂ ਇਹਦਾ ਫੁੱਲ ਖਤਮ ਹੋਊਗਾ ਉੱਥੋਂ ਇਹਦਾ ਦੂਜੀ ਸਾਈਡ ਦਾ ਸ਼ੁਰੂ ਹੋ ਜਾਊਗਾ, ਠੀਕ ਹੈ ਜੀ।
ਦੂਜੀ ਸਾਈਡ।
ਲਓ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਮਿਲੂਗਾ, ਸਟੀਲ ਗ੍ਰੇ ਟਾਈਪ। ਲਓ, ਜਿਨ੍ਹਾਂ ਨੂੰ ਪਹਿਲਾਂ ਨਹੀਂ ਮਿਲੇ ਸੀ, ਹੁਣ ਉਹਨਾਂ ਦਾ ਲਾਂਭਾ ਉਤਰ ਜਾਊਗਾ। ਅਸੀਂ ਲਾਂਭੇ ਬਹੁਤ ਲੈ ਲਏ ਇਸ ਚੱਕਰ 'ਚ। ਠੀਕ ਹੈ ਜੀ, ਹਾਂ ਲਓ ਲਾ। ਓ ਮਾਈ ਗॉड, ਕਰੀਮ ਕਹਿਣ ਨੂੰ ਤੁਸੀਂ ਕਰੀਮ ਜਿਹਾ ਸੂਟ ਪਾਇਆ ਹੋਇਆ, ਪਰ ਦੇਖੋ ਤੁਸੀਂ ਰੌਣਕ ਦੇਖੋ ਸੂਟ ਦੇ ਉੱਤੇ, ਬਹੁਤ ਹੀ ਪਿਆਰਾ ਲੱਗੂਗਾ, ਬਹੁਤ ਹੀ ਖੂਬਸੂਰਤ। ਜੇ ਤੁਹਾਡੀ ਸੱਸ ਜਾਂ ਤੁਹਾਡੀ ਮਾਂ ਨੇ ਇਸ ਤਰ੍ਹਾਂ ਦਾ, ਕਿਉਂਕਿ ਸਾਨੂੰ ਜੈਂਟਸ ਵੀ ਦੇਖਦੇ ਆ, ਇਸ ਕਰਕੇ ਸੱਸ ਤੇ ਮਾਂ ਦੋਨੋਂ ਕਵਰ ਕਰਤੇ। ਜੇ ਜੈਂਟਸ ਦੇਖ ਰਹੇ ਆ ਤਾਂ ਫਿਰ ਮਾਂ ਕਹਿ ਦਿੰਦੀ ਆ ਮੈਂ, ਸੱਸ ਮਾਂ ਦੋਨੋਂ ਪਾਸੇ ਹੈ ਨਾ। ਓ my God, oh my God, just pick, ਬਸ ਸੋਚਣਾ ਹੀ ਨਹੀਂ, ਅੱਖਾਂ ਬੰਦ ਕਰਕੇ ਗਿਫਟ ਕਰਨਾ ਆਪਣੀ ਮਾਂ ਨੂੰ ਜਾਂ ਸੱਸ ਨੂੰ। ਲਓ ਜੀ, ਅਗਲਾ ਦੇਖੋ, ਸੇਮ ਤਾਂ ਨਹੀਂ, ਡਿਫਰੈਂਟ ਹੈ।
ਨਹੀਂ ਜੀ,
ਹਾਂ ਲਓ, ਕਰੀਮ ਕਲਰ ਦੀ ਬਾਟਮ, ਇਹ ਵੀ ਉਵੇਂ ਦਾ ਹੀ ਹੈ। ਦੇਖੋ, ਕਹਿਣ ਨੂੰ ਤਾਂ ਬੰਦੇ ਨੇ ਕਰੀਮ ਸੂਟ ਹੀ ਪਾਇਆ ਹੋਇਆ ਨਾ, ਪਰ ਲੁੱਕ ਦੇਖੋ ਸੂਟ ਦੀ, ਬੋਲਦਾ ਹੀ ਹੈ ਸੂਟ ਆਪਣੇ ਆਪ 'ਚ। ਲਓ, ਟਿਸਟਾ ਦੇ ਸੂਟ ਦੀ ਨਾ ਪਾਈ ਹੋਈ ਦੀ ਦੂਰੋਂ ਹੀ ਪਛਾਣ ਆ ਜਾਂਦੀ ਹੈ ਵੀ ਹਾਂ। ਆ ਲਓ, ਦੇਖੋ ਜੀ ਸ਼ਾਲ, ਠੀਕ ਹੈ। ਲਓ ਲਓ ਜੀ ਭੈਣੋ, ਬਲੈਕ ਦੇਖੋ। ਲਓ ਜੀ, ਪ੍ਰਿੰਟ ਦੇਖੋ, ਬਿਊਟੀਫੁਲ ਪ੍ਰਿੰਟ, ਬਹੁਤ ਹੀ ਸੋਹਣਾ। ਇਹ ਆ ਗਈ ਇਹਦੀ ਬਾਟਮ। ਸੋਚਣ ਦਾ ਨਾ ਕੋਈ ਪੁਆਇੰਟ ਹੀ ਨਹੀਂਗਾ, ਮਤਲਬ ਕੋਈ ਚੀਜ਼ ਹੈ ਹੀ ਨਹੀਂ ਕੰਪਰੋਮਾਈਜ਼ਡ ਬਿਲਕੁਲ। ਹੁਣ ਤੁਸੀਂ ਇਹ ਦੇਖੋ ਵੀ ਹੈ ਇਹ ਬਲੈਕ, ਬਲੈਕ ਦੇ ਉੱਤੇ ਆਮ ਤੌਰ ਤੇ ਬਹੁਤ ਭੜਕੀਲੇ ਰੰਗ ਲੱਗਦੇ ਹੁੰਦੇ ਨੇ, ਇਹ ਜਮੇ ਹੀ ਭੜਕੀਲਾ ਨਹੀਂ ਹੈਗਾ ਸੂਟ, ਬਹੁਤ ਹੀ ਡੀਸੈਂਟ ਜਿਹੇ ਕਲਰ ਨੇ ਇਹਦੇ ਉੱਤੇ। ਆ ਲਓ ਦੇਖੋ, ਜੇ ਤੁਹਾਨੂੰ ਕੈਮਰੇ 'ਚ ਤਿੱਖਾ ਦਿਖਦਾ ਤਾਂ ਮੈਂ ਦੱਸ ਦਿੰਨੀ ਹਾਂ ਕਿ ਬਿਲਕੁਲ ਵੀ ਤਿੱਖਾ ਤਿੱਖਾ ਸੂਟ ਨਹੀਂ ਹੈਗਾ। ਠੀਕ ਹੈ ਜੀ। ਲਓ, ਇਹ ਅੱਗ ਲਾਉਣਾ ਬਲੈਕ ਨਹੀਂ ਹੈਗਾ। ਠੀਕ ਹੈ। ਲਓ ਜੀ ਅਗਲਾ, ਇਹ ਵੀ ਬਲੈਕ, ਇਹ ਡਿਜ਼ਾਈਨ ਵੀ ਸੁਪਰ ਹਿੱਟ ਗਿਆ ਸੀਗਾ ਤੇ ਹੁਣ ਇਹਦੇ 'ਚ ਸਾਡੇ ਕੋਲ ਇੱਕੋ ਪੀਸ ਆਇਆ ਆਪਣੇ ਕੋਲ, ਪਹਿਲਾਂ 'ਚ ਕਈ ਰੰਗ ਆਏ ਸੀ ਹਨਾ।
ਹਾਂਜੀ। ਇਹ ਸਾਟਨ ਚ ਆਈ ਸੀ।
ਅੱਛਾ, ਸਾਟਨ 'ਚ ਆਈ ਸੀ, ਓਕੇ। ਲਓ ਜੀ, ਇਹ ਡਿਜ਼ਾਈਨ ਸਾਟਨ 'ਚ ਵੀ ਆਇਆ ਸੀ। ਹਾਂ ਹਾਂ ਲਓ ਦੇਖੋ ਜੀ, ਇਹ ਆ ਗਿਆ ਤੁਹਾਡਾ ਸ਼ਾਲ। ਬਹੁਤ ਪਿਆਰੀ ਆਈਟਮ ਹੈ, ਬਹੁਤ ਹੀ ਪਿਆਰੀ, ਵਰਥ ਹੈ ਛੱਤੀ ਨੱਬੇ। ਇਹ ਮਿਨੀਮਮ ਪ੍ਰਾਈਸ ਦੇ ਉੱਤੇ ਤੁਹਾਨੂੰ ਪ੍ਰੋਵਾਈਡ ਕਰ ਰਹੇ ਹਾਂ। ਠੀਕ ਹੈ ਜੀ।
ਆਹ ਆ ਗਿਆ ਤੁਹਾਡਾ ਬਾਟਮ ਤੇ ਇਹ ਆ ਗਿਆ ਤੁਹਾਡਾ ਸ਼ਰਟ। ਲਓ, ਠੀਕ ਹੈ, ਨਾਲ ਤੁਹਾਨੂੰ ਮਿਲੂ। ਹੁਣ ਤੁਸੀਂ ਇਹ ਦੇਖ ਲਓ, ਇਹ ਤੁਸੀਂ ਭਾਵੇਂ ਸੁਪਰ ਸੀਨੀਅਰ ਵੀ ਹੋ ਤੇ ਆਹ ਸੂਟ ਜਿਹੜਾ ਕਿ ਬਾਹਲੇ ਛੋਟੇ ਛੋਟੇ ਜਿਹੇ ਪ੍ਰਿੰਟ ਪਾਉਣ ਲੱਗ ਗਏ, ਉਦੋਂ ਜ਼ਿਆਦਾ ਹੀ ਬਜ਼ੁਰਗ ਹੋ ਜਾਈਦਾ, ਇੰਨੇ ਬਜ਼ੁਰਗ ਵੀ ਨਹੀਂ ਹੋਣਾ ਤੁਸੀਂ। ਇਸ ਤਰ੍ਹਾਂ ਦਾ ਤੁਸੀਂ ਆਰਾਮ ਨਾਲ ਪਾ ਸਕਦੇ ਹੋ, ਤਿੱਖਾਪਣ ਨਹੀਂ ਹੈਗਾ ਸੂਟ ਦੇ ਵਿੱਚ ਤੇ ਫੁੱਲ ਪ੍ਰਿੰਟ ਵੀ ਬੜਾ ਪਿਆਰਾ ਇਹਦਾ। ਆਹ ਲਓ, ਬਾਰਡਰ ਦਾ ਸ਼ਾਲ, ਤੁਸੀਂ ਤਾਂ ਬਣ ਜਾਣਾ ਹੈ ਬੰਬੂ ਰਾਜੇ ਜਦੋਂ ਲਿਆ ਇਹ ਸ਼ਾਲ, ਸਾਰੇ ਟੱਬਰ ਤੇ ਰੋਹ ਪੈ ਜਾਣਾ, ਠੀਕ ਹੈ। ਲਓ ਜੀ, ਅਗਲਾ ਦੇਖੋ। ਲਓ, ਇਹ ਆ ਗਿਆ ਜੀ ਤੁਹਾਡਾ ਬਾਟਮ, ਠੀਕ ਹੈ ਜੀ। ਇਹ ਆ ਗਿਆ ਤੁਹਾਡਾ ਪ੍ਰਿੰਟ ਸ਼ਰਟ ਦਾ ਤੇ ਇਹ ਸੇਮ ਹੀ ਸ਼ਾਲ। ਲਓ ਜੀ, ਮਾਊਸ
ਹਾਂਜੀ।
ਮਾਊਸ ਤੋਂ ਵੀ ਹੈ ਨਾ ਸੋਹਣਾ ਹੈ।
ਹਾਂਜੀ।
ਹਾਂ, ਤੇ ਪੱਤਿਆਂ ਦਾ ਪ੍ਰਿੰਟ ਆ ਲਓ, ਦੇਖੋ, ਹੈ ਹੀ ਨਹੀਂ ਕੋਈ ਮਸਲਾ, ਕਿਉਂਕਿ ਪ੍ਰਿੰਟ ਵੀ ਬਹੁਤ ਸੋਹਣਾ ਹੈ ਤੇ ਕਲਰ ਵੀ ਡਿਫਰੈਂਟ ਜਿਹਾ ਹੈ। ਆ ਲਓ, ਇਹ ਆ ਗਿਆ ਇਹਦਾ ਸ਼ਾਲ। ਬਹੁਤ ਸਾਰੇ ਸੂਟ ਦਿਖਾਉਣੇ ਆ ਤੁਹਾਨੂੰ, ਬਹੁਤ ਸਾਰੇ। ਲਓ ਜੀ, ਸਪੈਸ਼ਲ ਰੋਟੀ ਰੋਟੀ ਖਾ ਕੇ ਲੱਗੀ ਇਸ ਵੀਡੀਓ ਨੂੰ, ਇੰਨੀ ਐਨਰਜੀ ਚਾਹੀਦੀ ਸੀਗੀ। ਲਓ ਜੀ, ਕਲਰ ਨੋਟ ਕਰ ਲਓ, ਠੀਕ ਹੈ। ਗ੍ਰੇ ਟਾਈਪ ਜਿਹਾ ਬਟ ਸੋਹਣਾ ਜਿਹਾ ਹੈ, ਠੀਕ ਹੈ। ਲਓ ਜੀ, ਅਗਲਾ। ਲਓ ਦੇਖੋ, ਇਹ ਆ ਗਿਆ ਤੁਹਾਡਾ ਬਾਟਮ ਨੈਗੇਟਿਵ ਪ੍ਰਿੰਟ ਨਾਲ। ਨੈਗੇਟਿਵ ਪ੍ਰਿੰਟ ਤਕਰੀਬਨ ਸਭ 'ਚ ਹੀ ਹੈ ਬਾਟਮ ਦੇ ਵਿੱਚ। ਤੇ ਆ ਲਓ ਜੀ, ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ ਸੂਟ। ਜਸਟ ਵਾਓ ਹੈ, ਜਸਟ ਪਿਕ। ਆ ਲਓ, ਗੋਲਡਨ ਸੇਮ ਦੇ ਵਿੱਚ ਜਿਹੜਾ ਹੁਣੇ ਖੋਲ੍ਹਿਆ ਸੀ ਆਪਾਂ, ਥੋੜਾ ਜਿਹਾ ਹੋਰ ਖੋਲ ਦਿੰਨੀ ਹਾਂ ਮੈਂ। ਆ ਲਓ ਦੇਖੋ, ਠੀਕ ਹੈ, ਕਰੀਮ ਸਲਵਾਰ ਤੋਂ ਹਟ ਕੇ ਬਟ ਫਿੱਕਾ, ਮਤਲਬ ਹੈ ਲਾਈਟ ਸ਼ੇਡ ਹੀ ਹੈ ਬਟ ਕਰੀਮ ਸਲਵਾਰ ਨੂੰ ਛੱਡ ਕੇ ਹੈ। ਲਓ ਜੀ, ਕਰੋ ਜੀ ਨੋਟ। ਇਹ ਹੈਗਾ ਜੀ ਬਾਟਮ ਕਲਰ, ਕਲਰ ਤੁਸੀਂ ਆਪੇ ਨੋਟ ਕਰ ਲਿਓ ਹੁਣ ਜਿਹੜਾ ਵੀ ਹੈਗਾ। ਲਓ ਜੀ, ਆਹ ਪ੍ਰਿੰਟ ਮਿਲ ਰਿਹਾ ਤੁਹਾਨੂੰ ਇਹਦਾ। ਆਹ ਲਓ, ਬਹੁਤ ਸੋਹਣਾ, ਦੇਖੋ ਬਹੁਤ ਹੀ ਪਿਆਰਾ ਪ੍ਰਿੰਟ ਮਿਲਣਾ ਤੁਹਾਨੂੰ। ਇਹ ਰਿਪੀਟ ਦੇ ਵਿੱਚ ਮੰਗਾਏ ਆ ਅਸੀਂ, ਜਿਹੜੇ ਸਾਡੇ ਜ਼ਿਆਦਾ ਡਿਮਾਂਡ ਸੀਗੀ ਉਹ ਕੁਛ ਰਿਪੀਟ ਦੇ ਵਿੱਚ ਵੀ ਮੰਗਾਈ ਹੈ। ਵੈਸੇ ਮੰਗਾਏ ਤਾਂ ਨਹੀਂ ਹੁੰਦੇ ਨੇ, ਸਾਡੇ ਕੋਲੇ ਆਉਂਦੇ ਹੀ ਨੇ ਇੰਨੇ ਤਾਂ, ਸਾਡੇ ਇੰਨੇ ਸਾਰੇ ਸਾਨੂੰ ਇਹਨਾਂ ਤੋਂ ਤਾਂ ਜਦੋਂ ਮਿਲ ਜਾਂਦੇ ਉਦੋਂ ਹੀ ਅਸੀਂ ਫਾਈਨਲੀ ਕਰ ਲੈਂਦੇ ਹਾਂ ਵੀ ਚਲੋ ਬਸ ਠੀਕ ਹੈ ਜਿਹੜੇ ਆ ਗਏ। ਜੇ ਰਿਪੀਟ 'ਚ ਮਿਲਦੇ ਹੋਣ ਤਾਂ ਉਹ ਤਾਂ ਅਸੀਂ ਜ਼ਰੂਰ ਚੱਕ ਲੈਂਦੇ ਹਾਂ, ਸਾਨੂੰ ਪਤਾ ਹੁੰਦਾ ਵੀ ਇਹ ਇਹਨਾਂ ਦੀ ਡਿਮਾਂਡ ਪਹਿਲਾਂ ਵੀ ਵਧੀਆ ਰਹੀ ਸੀ। ਲਓ ਜੀ, ਲਓ ਜੀ, ਹੁਣ ਤੁਹਾਨੂੰ ਥੋੜੇ ਜਿਹੇ ਏਕੇ ਟੈਕਸ ਦੇ ਸੂਟ ਦਵਾਂਗੇ ਆਪਾਂ ਵਰਕ ਵਾਲੇ, ਠੀਕ ਹੈ। ਲਓ ਜੀ, ਇਹ ਤੁਹਾਨੂੰ ਮਿਲਣੇ ਹੈ ਸੱਤ ਸੌ ਸੱਤਰ ਰੁਪਏ ਦਾ, ਹਨਾ?
ਹਾਂਜੀ।
ਹਾਂ, ਸੱਤ ਸੌ ਸੱਤਰ ਦਾ ਮਿਲਣਾ ਸੂਟ ਵਿਦਆਊਟ ਦੁਪੱਟਾ, ਪਸ਼ਮੀਨੇ ਦਾ, ਪੂਰਾ ਨਿੱਘਾ ਪਸ਼ਮੀਨਾ ਹੁੰਦਾ ਜਿਹੜਾ ਉਹ ਵਾਲਾ, ਠੀਕ ਹੈ, ਪ੍ਰੋਪਰ ਐਨ ਗੜਮਕ ਫੈਬਰਿਕ।
ਪਸ਼ਮੀਨੇ ਦਾ।
ਤੇ ਇਹ ਤੁਹਾਨੂੰ ਮਿਲੂਗਾ ਤੇ ਵਰਕ, ਠੀਕ ਹੈ ਜੀ, ਇਹ ਵਰਕ ਮਿਲੂਗਾ। ਤੇ ਤੇ ਲਓ ਜੀ, ਇਹਦਾ ਜਿਹੜਾ ਕਲਰ ਤੁਹਾਨੂੰ ਮਿਲ ਰਿਹਾ ਹੈ ਉਹ ਮਿਲ ਰਿਹਾ ਵਾਈਨ, ਹੈ ਨਾ, ਪ੍ਰੋਪਰ ਵਾਈਨ ਕਲਰ ਹੈ ਜੀ ਇਹਦਾ। ਤੇ ਆਹ ਤੁਹਾਨੂੰ ਮਿਲ ਰਿਹਾ ਘੇਰੇ ਦੇ ਉੱਤੇ ਬਹੁਤ ਹੀ ਸਿੰਗਲ ਟਾਂਕੇ ਦਾ ਕੰਮ, ਤੇ ਇਹ ਇਕੱਲੇ ਘੇਰੇ ਤੇ ਮਿਲੂਗਾ, ਪੰਜ ਮੀਟਰ ਰਨਿੰਗ ਫੈਬਰਿਕ ਮਿਲੂਗਾ, ਬਾਜੂ ਵਰਕ ਜਾਂ ਕੁਝ ਵੀ ਹੋਰ ਨਹੀਂ ਹੈਗਾ। ਤੇ ਸੂਟ ਤੁਹਾਨੂੰ ਮਿਲਣਾ ਸੱਤ ਸੌ ਸੱਤਰ ਰੁਪਏ ਦਾ, ਠੀਕ ਹੈ ਜੀ। ਲਓ ਜੀ, ਇਹ ਸੀਗਾ ਪਹਿਲਾ ਸੂਟ। ਅਗਲਾ ਮਿਲੂ ਤੁਹਾਨੂੰ ਬਲੈਕ ਕਲਰ ਦੇ ਉੱਤੇ, ਬਹੁਤ ਪਿਆਰੀ ਜੀ ਬੇਲ ਬਣੀ ਹੋਈ ਹੈ, ਠੀਕ ਹੈ। ਅਗਲਾ ਮਿਲੂ ਤੁਹਾਨੂੰ ਮਸਟਰਡ ਕਲਰ ਦੇ ਉੱਤੇ, ਡੀਸੈਂਟ ਜਿਹਾ ਸੂਟ ਹੈ, ਬਹੁਤ ਹੀ ਪਿਆਰਾ ਜਿਹਾ। ਲਓ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਘਸੱਡੀ ਚੱਲੋ, ਬਹੁਤ ਸੋਹਣੇ ਰਹਿੰਦੇ ਨੇ ਇਹ, ਪੂਰੇ ਨਿੱਘੇ ਵੀ ਹੁੰਦੇ ਨੇ, ਠੀਕ ਹੈ। ਲਓ ਜੀ, ਅਗਲਾ ਮਿਲੂਗਾ ਤੁਹਾਨੂੰ ਫਾਲਸਾ ਕਲਰ। ਉਠਾ ਦੇਖੋ ਕਿੰਨਾ ਆ ਰਿਹਾ ਸੂਟ ਦੇ ਉੱਤੇ। ਤੁਸੀਂ ਇਹਦੇ ਨਾਲ ਪਿੰਕ ਦੁਪੱਟਾ ਵੀ ਚਲਾ ਸਕਦੇ ਹੋ, ਠੀਕ ਹੈ, ਤੇ ਕੋਈ ਟਾਈ ਡਾਈ ਦਾ ਦੁਪੱਟਾ ਹੋਵੇ ਤੁਹਾਡੇ ਕੋਲ ਉਹ ਵੀ ਚਲਾ ਸਕਦੇ ਹੋ, ਸਿੰਗਲ ਦਾ ਤਾਂ ਚੱਲਣਾ ਹੀ ਚੱਲਣਾ ਹੈ, ਠੀਕ ਹੈ। ਲਓ, ਅਗਲਾ ਆ ਗਿਆ ਰੈੱਡ ਮੈਰੂਨ, ਹਨਾ, ਰੈਡਿਸ਼ ਮੈਰੂਨ ਹੈ ਇਹ, ਰੈੱਡ ਵਾਲੀ ਸਾਈਡ ਨੂੰ ਮੈਰੂਨ ਹੈ, ਬਹੁਤ ਸੋਹਣਾ ਸੂਟ ਲੱਗਣ ਵਾਲਾ ਬਣ ਕੇ। ਲਓ ਜੀ, ਅਗਲਾ ਡਿਜ਼ਾਈਨ ਦਿਖਾਉਣੀ ਹੈ ਇਹ ਵਾਲਾ, ਠੀਕ ਹੈ। ਹਲੋ ਦੇਖੋ, ਪਸ਼ਮੀਨਾ ਏ ਕਲਾਸ ਸੱਤ ਸੌ ਸੱਤਰ ਚ। ਨੈਕਸਟ ਇਹ ਮਿਲੂਗਾ ਤੁਹਾਨੂੰ, ਠੀਕ ਹੈ ਜੀ। ਨੈਕਸਟ ਇਹ ਕਲਰ ਮਿਲੂਗਾ ਫਾਲਸਾ ਕਲਰ, ਉਠਾ ਬਹੁਤ ਸੋਹਣਾ ਆ ਰਿਹਾ, ਪਿੰਕ ਦੁਪੱਟੇ ਨਾਲ ਤਾਂ ਬਹੁਤ ਹੀ ਜ਼ਿਆਦਾ ਪਿਆਰਾ ਲੱਗੂਗਾ। ਆ ਜਿਹੜਾ ਵਿੱਚ ਬੇਬੀ ਪਿੰਕ ਜਿਹਾ ਕਲਰ ਹੈ ਨਾ, ਹੋਰ ਵੀ ਜ਼ਿਆਦਾ ਸੋਹਣਾ ਉੱਠੂਗਾ ਜਦੋਂ ਤੁਸੀਂ ਪਿੰਕ ਜਿਹਾ ਦੁਪੱਟਾ ਕੰਟਰਾਸਟ ਕੀਤਾ ਇਹਦੇ ਨਾਲ। ਲਓ ਜੀ, ਰੈੱਡ ਮੈਰੂਨ, ਠੀਕ ਹੈ, ਬਲੂ, ਨੇਵੀ ਬਲੂ ਪ੍ਰੋਪਰ, ਤੇ ਉਹਦੇ ਉੱਤੇ ਫਿਰੋਜ਼ੀ ਵਰਕ, ਠੀਕ ਹੈ ਜੀ। ਅਗਲਾ ਆ ਗਿਆ ਵਾਈਨ।
ਵਾਈਨ।
ਲਓ ਜੀ, ਇਹ ਸੀ ਅੱਜ ਦੀ ਬਹੁਤ ਹੀ ਪਿਆਰੇ ਜਿਹੇ ਸੂਟਾਂ ਵਾਲੀ ਵੀਡੀਓ, ਜਿਹਨੂੰ ਤੁਸੀਂ ਬਹੁਤ ਸਾਰਾ ਪਿਆਰ ਦੇਣਾ ਹੈ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਮਿਲਾਂਗੇ ਅਗਲੀ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਲੈ ਕੇ।